ਕਬੀਰ ਰਾਮੈ ਰਾਮ ਕਹੋ ਕਹਿਬੇ ਮਾਹਿ ਵਿਵੇਕ, ਏਕ ਅਨੇਕੇ ਮਿਲ ਗਿਆ ਏਕ ਸਮਾਨਾ ਏਕ।
Kabir ਰਾਮੈ ਰਾਮ ਕਹੋ, ਜੋ ਅੰਦਰ ਰਮਿਆ ਹੋਇਆ ਤੁਹਾਡੇ ਉਹਨੂੰ ਰਾਮ ਕਹੋ। ਜੋ ਮਨ ਵਿੱਚ ਰਮਿਆ ਹੋਇਆ, ਜਿਹਦੀ ਵਜ੍ਹਾ ਨਾਲ ਮਨ ਦਾ ਰੋਸ਼ਨੀ ਹੈ, ਰਾਮ ਕੀ ਅੰਸ਼ ਹੈ, ਜਿਹਦੀ ਤੂੰ ਅੰਸ਼ ਹੈ, ਜਿਹੜਾ ਤੇਰੇ 'ਚ ਰਮਿਆ ਹੋਇਆ ਉਹਨੂੰ ਰਾਮ ਮੰਨ, ਬਾਹਰ ਕਿਸੇ ਨੂੰ ਰਾਮ ਨਾ ਮੰਨ। ਰਾਮ ਹੈ ਜੋ ਰਮਿਆ ਹੋਇਆ ਹੈ,
ਰਾਮ ਕਹੋ,
ਜੋ ਸਾਰਿਆਂ 'ਚ ਰਮਿਆ ਹੋਇਆ ਉਹਨੂੰ ਰਾਮ ਕਹੋ।
ਕਹਿਬੇ ਮਾਹਿ ਵਿਵੇਕ,
ਕਹਿਵੇ ਮਾਹਿ ਵਿਵੇਕ, ਉਹਦੇ ਕਹਿਣ 'ਚ ਵਿਵੇਕ ਹੈ, ਉਹਨੂੰ ਸਮਝ ਕੇ ਕਹਿ। ਜਿੱਦਣ ਤੈਂ ਉਹਨੂੰ ਰਾਮ ਕਿਹਾ ਤਾਂ ਵਿਵੇਕ ਬੁੱਧੀ ਹੈ ਤੇਰੇ ਕੋਲ, ਵਿਵੇਕ ਹੈ। ਫਿਰ ਕਹਿਵੇ ਮਾਹੇ ਉਹਦੀ ਜਾਂ ਕਥਾ ਕਹੇਗਾ ਉਹ ਵਿਵੇਕ ਹੈ, ਨਹੀਂ ਕਥਾ ਹੀ ਨਹੀਂ ਕਰ ਹੋਣੀ ਵਿਵੇਕ ਤੇ ਬਿਨਾਂ ਰਾਮ ਦੀ।
ਵਿਵੇਕ,
ਜੇ ਸਹੀ ਕਥਾ ਉਚਾਰਤੀ, ਸਹੀ ਕਥਾ ਕਹਿਤੀ, ਸ਼ੰਕਾ ਸੁਣਨ ਵਾਲੇ ਨੂੰ ਨਾ ਰਹੀ, ਸੁਣਨ ਵਾਲੇ ਨੂੰ ਰਾਮ ਕਥਾ ਸਮਝ ਆ ਗਈ, ਫਿਰ ਵਿਵੇਕ ਹੈ ਤੇਰੇ ਕੋਲ, ਵਿਵੇਕ ਬੁੱਧੀ ਹੈ, ਵਰਨਾ ਨਹੀਂ ਹੈ। ਜੇ ਸ਼ੰਕਾ ਰਹਿ ਗਈ ਸਮਝਾਉਣ ਦੇ ਵਿੱਚ, ਫਿਰ ਨਹੀਂ ਵਿਵੇਕ ਹੈ। ਰਾਮੇ ਰਾਮ ਕੋ ਕਹਿਵੇ ਮਾਹੇ ਵਿਵੇਕ,
ਏਕ ਅਨੇਕੇ ਮਿਲ ਗਿਆ ਏਕ ਸਮਾਨਾ ਏਕ।
ਏਕ ਅਨੇਕੇ ਮਿਲ ਗਿਆ, ਇੱਕ ਰਾਮ ਤਾਂ ਸਾਰਿਆਂ ਦੇ ਵਿੱਚ ਹੀ ਮਿਲਿਆ ਹੋਇਆ, ਸਭੇ ਘੱਟ ਬੋਲਦਾ। ਇੱਕ ਸਮਾਨਾ ਇੱਕ, ਇੱਕ ਤਾਂ ਰਾਮ ਉਹ ਦਸ਼ਰਥ ਦਾ ਮੁੰਡਾ ਤਾਂ ਉਹ ਤਾਂ ਮਰ ਗਿਆ, ਉਹ ਤਾਂ ਉੱਥੇ ਹੀ ਸੀ, ਉਹ ਤਾਂ ਇੱਕੋ ਸਰੀਰ ਦੇ ਵਿੱਚ ਸੀ ਸਮਾਇਆ ਹੋਇਆ। ਇਹ ਏਕ ਅਨੇਕੇ ਮਿਲ ਗਿਆ,
ਇੱਕ ਸਮਾਨਾ ਹੈ।
ਇੱਕ ਅਨੇਕਾ ਮਿਲ ਗਿਆ। ਇੱਕ ਰਾਮ ਤਾਂ ਉਹ ਸੀ ਜਿਹੜਾ ਪੂਰਨ ਬ੍ਰਹਮ ਹੋ ਕੇ ਸ਼ਬਦ Guru ਨਾਲ ਮਿਲ ਗਿਆ। ਅਨੇਕ ਹੈ ਫਿਰ ਇੱਕ ਹੈ,
ਏਕ ਅਨੇਕੇ ਮਿਲ ਗਿਆ ਏਕ ਸਮਾਨਾ ਏਕ,
ਇੱਕ ਇੱਕ ਸਰੀਰ 'ਚ ਸਮਾਇਆ ਹੋਇਆ।
ਏਕ ਸਮਾਨਾ ਏਕ,
ਦੋ ਤਰ੍ਹਾਂ ਦੇ ਇਹਦੇ ਅਰਥ ਅਸੀਂ ਕਰਾਂਗੇ। ਜੇ ਤਾਂ ਪੋਜ਼ਿਟਿਵ ਕਰਨੇ ਨੇ, ਉਹ ਰਾਮ ਹੀ ਛੱਡਤਾ ਸੀ, ਯੋਧੇ ਵਾਲਾ ਛੱਡਣਾ ਬਿਲਕੁਲ ਹੀ।
ਛੱਡ ਕੇ ਠੀਕ।
ਜੇ ਤਾਂ ਯੋਧੇ ਵਾਲਾ ਰਾਮ ਛੱਡ ਕੇ ਹੀ ਚੱਲਣਾ, ਫਿਰ ਤਾਂ ਇਹਦੇ ਅਰਥ ਨੇ ਏਕ ਤਾਂ ਰਾਮ ਜਦੋਂ ਸਰੀਰ ਛੱਡਿਆ ਸ਼ਬਦ Guru ਨਾਲ ਲੀਨ ਹੋ ਗਿਆ, ਸੱਚਖੰਡ ਚਲੇ ਗਿਆ, ਅਨੇਕੇ ਮਿਲ ਗਿਆ, ਅਨੇਕ ਨੇ ਸੱਚਖੰਡ ਦੇ ਵਿੱਚ ਰਾਮ, ਸੱਚਖੰਡ 'ਚ ਅਨੇਕ ਰਾਮ ਨੇ, ਇੱਕ ਤਾਂ ਉੱਥੇ ਜਾ ਕੇ ਮਿਲ ਗਿਆ ਉਹਨਾਂ ਨਾਲ,
ਏਕ ਸਮਾਨਾ ਏਕ ਸਮਾਨਾ ਏਕ।
ਇੱਕ ਇੱਕ ਸਰੀਰ ਦੇ ਵਿੱਚ ਸਮਾਇਆ, ਕੱਲੇ ਕੱਲੇ ਇੱਕ ਸਮਾਨਾ ਇੱਕ। ਹਾਂ।